ਹਾਂਜੀ, ਸੱਤਵੀਂ ਦੇ ਪਿਆਰੇ ਵਿਦਿਆਰਥੀਓ, ਬੇਟਾ ਇਹ ਤੁਹਾਡਾ ਇੱਕ ਆਪਾਂ ਪ੍ਰੈਕਟਿਸ ਪੇਪਰ ਇੱਕ ਤਰ੍ਹਾਂ ਨਾਲ, ਤੇ ਕਿਉਂਕਿ ਪਹਿਲਾਂ ਵੀ ਆਪਾਂ ਇੱਕ ਪੇਪਰ ਪਾਇਆ ਹੋਇਆ, ਉਹ ਵਾਲਾ ਤੁਸੀਂ ਜ਼ਰੂਰ ਵੇਖ ਲਿਓ, ਜਿਹੜਾ P S E B board ਦੀਆਂ ਹਦਾਇਤਾਂ ਅਨੁਸਾਰ ਬਣਿਆ ਹੋਇਆ। ਤੇ ਆਪਣਾ ਜਿਹੜਾ ਪੇਪਰ ਹੈ ਮੇਨ ਛੇਵੀਂ, ਸੱਤਵੀਂ, ਨੌਵੀਂ, ਉਹਨਾਂ ਨੂੰ S C R T deal ਕਰਦਾ। ਇਹ ਉਹਨਾਂ ਨੇ ਆਪਣੀ ਜਿਹੜੀ ਵੈਬਸਾਈਟ ਐਸ ਐਸ ਏ ਪੰਜਾਬ, ਉਹਦੇ ਉੱਤੇ ਆਇਆ ਜੀ ਮਾਡਲ ਟੈਸਟ ਪੇਪਰ ਪਾਇਆ ਹੋਇਆ, ਉਹਦਾ ਵੀ ਆਪਾਂ ਸੈਂਪਲ ਪੇਪਰ ਆਪਣੇ ਇਸ ਚੈਨਲ ਦੇ ਉੱਪਰ ਵੀਡੀਓ ਬਣਾ ਕੇ ਪਾ ਰੱਖਿਆ, ਉਹ ਵਾਲਾ ਵੀ ਜ਼ਰੂਰ ਦੇਖ ਲਿਓ ਤੇ ਇਹ ਵੀ ਜ਼ਰੂਰ ਦੇਖ ਲਿਓ। ਇਹਦੇ ਵਿੱਚ ਖਾਸੀਅਤ ਇਹ ਹੈ ਵੀ ਇਹ ਬਾਇਲਿੰਗੁਅਲ ਹੈ। ਬਾਇਲਿੰਗੁਅਲ ਤੋਂ ਭਾਵ ਪੰਜਾਬੀ ਤੇ ਅੰਗਰੇਜ਼ੀ ਦੋਨੇ ਮੀਡੀਅਮ 'ਚ। ਜਿਵੇਂ ਪਹਿਲਾ ਸਵਾਲ ਤੁਸੀਂ ਦੇਖ ਹੀ ਸਕਦੇ ਹੋ, ਸ਼ੇਡਡ ਏਰੀਆ ਜਾਂ ਰੰਗਿਆ ਖੇਤਰ ਲਿਖਿਆ ਇਹਨਾਂ ਨੇ। ਇਹ ਬਾਇਲਿੰਗੁਅਲ ਹੈ, ਪੰਜਾਬੀ ਅੰਗਰੇਜ਼ੀ ਦੋਨਾਂ ਮੀਡੀਅਮ ਦੇ ਵਿੱਚ ਹੈ। ਸੋ ਧਿਆਨ ਨਾਲ ਦੇਖੋ ਸਾਰੇ ਬੱਚੇ। ਪਹਿਲਾ ਹੀ ਸਵਾਲ ਆਪਣਾ, ਘਟਾਓ ਦਸ ਜੋੜ ਘਟਾਓ ਬਾਰਾਂ, ਮਤਲਬ ਘਟਾਓ ਦੇ ਦਸ ਨੇ, ਘਟਾਓ ਦੇ ਬਾਰਾਂ ਨੇ, ਤਾਂ ਘਟਾਓ ਦੇ ਟੋਟਲ ਕਿੰਨੇ ਹੋ ਗਏ? ਬਾਈ। ਤਾਂ ਆਪਣਾ ਆਪਸ਼ਨ ਆ ਗਿਆ ਸੀ, ਮਾਈਨਸ ਬਾਈ, ਨੈਗੇਟਿਵ ਬਾਈ। ਇੱਕ ਬੇਟਾ ਆਪਾਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਦੇਖੋ ਸਾਰੇ ਬੱਚਿਆਂ ਨੇ ਸਹਿਯੋਗ ਦੇ ਨਾਲ ਆਪਣੇ ਚੈਨਲ ਦੇ ਸੌ ਕੇ, ਮਤਲਬ ਇੱਕ ਲੱਖ ਸਬਸਕ੍ਰਾਈਬਰ ਵੀ ਹੋ ਗਏ, ਤੇ ਫਿਰ ਇਹਦੇ ਲਈ ਆਪਾਂ ਸਾਰਿਆਂ ਦਾ ਧੰਨਵਾਦੀ ਹਾਂ। ਤੇ ਜੇ ਕਿਸੇ ਬੱਚੇ ਨੇ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਪੇਪਰ ਤੁਹਾਨੂੰ ਪਤਾ ਵੀ ਪਾਰਟਸ ਦੇ ਵਿੱਚ ਪਾਉਣੇ ਹੁੰਦੇ ਆ। ਅੱਜ ਆਪਾਂ ਇੱਕ ਇੱਕ ਅੰਕ ਵਾਲੇ ਸਵਾਲ ਕਰਾਂਗੇ, ਉਸ ਤੋਂ ਬਾਅਦ ਆਪਾਂ ਨੈਕਸਟ ਪਾਰਟ ਪਾਵਾਂਗੇ, ਤੁਹਾਨੂੰ ਨਾਲ ਦੀ ਨਾਲ ਹੀ ਮਿਲ ਜੂਗਾ, ਇਸ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤ੍ਰਿਭੁਜ ਵਿੱਚ ਬਿਨਾਂ ਰੰਗਿਆ ਖੇਤਰ ਤ੍ਰਿਭੁਜ ਦਾ ਕਿੰਨਵਾਂ ਭਾਗ ਦਰਸਾਉਂਦਾ? ਬਿਨਾਂ ਰੰਗਿਆ, ਦੇਖੋ ਬਿਨਾਂ ਰੰਗਿਆ ਇੱਕ, ਦੋ, ਤਿੰਨ, ਚਾਰ, ਤਾਂ ਬਿਨਾਂ ਰੰਗਿਆ ਭਾਗ ਕਿੰਨਾ? ਇੱਕ ਹੈ। ਕਿੰਨਿਆਂ ਚੋਂ ਹੈ? ਚਾਰ ਚੋਂ। ਤਾਂ ਪੰਜਾਬੀ ਮੀਡੀਅਮ ਦੇ ਮੁਤਾਬਕ ਇਹਦਾ ਆਨਸਰ ਹੈ ਇੱਕ ਬਟੇ ਚਾਰ। ਪਰੰਤੂ ਪੇਪਰ ਦੇ ਵਿੱਚ ਤੁਹਾਨੂੰ ਵੀ ਪੱਕੇ ਪੇਪਰ 'ਚ ਇਦਾਂ ਦੀ ਗਲਤੀ ਮਿਲ ਸਕਦੀ ਹੈ ਦੇਖਣ 'ਚ। ਇਹਨਾਂ ਨੇ ਇੱਥੇ ਸ਼ਬਦ ਵਰਤਿਆ ਸ਼ੇਡਡ ਏਰੀਆ। ਅੰਗਰੇਜ਼ੀ ਮੀਡੀਅਮ 'ਚ ਜਿਹੜਾ ਸ਼ਬਦ ਹੈ ਉਹ ਕੀ ਲਿਖਿਆ? Shaded area. ਲੇਕਿਨ ਜੇ ਸ਼ੇਡਡ ਦੀ ਗੱਲ ਕਰੀਏ ਤਾਂ ਸ਼ੇਡਡ ਕਿੰਨਾ ਏਰੀਆ? ਤਿੰਨ ਹੈ। ਤਾਂ ਅੰਗਰੇਜ਼ੀ ਮੀਡੀਅਮ ਵਾਲੇ ਆਨਸਰ ਲਿਖਣਗੇ ਆਪਸ਼ਨ ਬੀ, ਇਹ ਅੰਗਰੇਜ਼ੀ ਮੀਡੀਅਮ ਵਾਲੇ ਲਿਖਣਗੇ, ਤੇ ਆਪਸ਼ਨ ਸੀ ਲਿਖਣਗੇ ਪੰਜਾਬੀ ਮੀਡੀਅਮ ਵਾਲੇ, ਕਿਉਂਕਿ ਲਿਖਣ ਲੱਗੇ ਅੰਗਰੇਜ਼ੀ ਤੇ ਪੰਜਾਬੀ ਦੋਨੇ ਸੇਮ ਨਹੀਂ ਲਿਖੇ ਹੋਏ, ਇਸ ਕਰਕੇ।
ਅੱਗੇ ਤੀਜਾ ਸਵਾਲ ਆਪਣੇ ਕੋਲੇ ਸ਼ਕਲ ਬਣੀ ਵੀ ਹੈ, x ਦਾ ਮੁੱਲ ਪੁੱਛਿਆ। ਇਹਦੇ ਵਾਸਤੇ ਤੁਹਾਨੂੰ ਇੱਕ ਸੌਖਾ ਜਿਹਾ ਤਰੀਕਾ ਵੀ ਦੱਸਦੇ ਹਾਂ। ਦੇਖੋ, ਜਦੋਂ x ਦੀ ਵੈਲਿਊ ਆਪਣੇ ਤੋਂ ਪੁੱਛੀ ਹੈ ਤੇ ਇਹਦਾ ਆਨਸਰ ਜਾਂ ਤਾਂ ਦੇਖੋ ਪਝੱਤਰ ਹੋਊਗਾ, ਪਚੱਤਰ ਜਿਵੇਂ ਕਿ ਉੱਪਰ ਲਿਖਿਆ ਹੋਇਆ, ਤੇ ਜਾਂ ਇਹਦਾ ਇੱਕ ਸੌ ਅੱਸੀ ਘਟਾਓ ਪਝੱਤਰ ਹੋਊਗਾ। ਦੋ ਹੀ ਚੀਜ਼ਾਂ ਹੁੰਦੀਆਂ ਨੇ ਮੋਸਟਲੀ, ਜਾਂ ਪਝੱਤਰ ਜਾਂ ਇੱਕ ਸੌ ਪੰਜ। ਹੁਣ ਇਹ ਆਪਾਂ ਦੇਖਣਾ ਵੀ ਇੱਥੇ ਕਿਹੜਾ ਆਨਸਰ ਆਉਂਦਾ। ਤਾਂ ਇੱਥੇ ਦੇਖੋ ਆਪਣੇ ਕੋਲੇ ਜੇ ਧਿਆਨ ਨਾਲ ਦੇਖੀ ਤਾਂ ਵਾਲਾ ਕਿੰਨਾ ਹੋਊਗਾ? ਪਝੱਤਰ। ਕਿਉਂ? ਇਹ ਕੋਰਸਪੋਂਡਿੰਗ ਐਂਗਲ ਨੇ, ਸੰਗਤ ਕੋਣ ਨੇ। ਲਿਖਣਾ ਕੁਛ ਨਹੀਂ, ਇੱਕ ਨੰਬਰ ਦਾ ਹੀ ਸਵਾਲ ਹੈ। ਹੁਣ ਦੇਖੋ ਜੀ, ਇਹ ਪਝੱਤਰ ਹੈ ਤੇ ਇਹਦੇ ਨਾਲ ਇੱਧਰ ਲਿਖਿਆ ਹੋਇਆ x, ਤਾਂ x ਕਿੰਨੇ ਦਾ ਹੋ ਗਿਆ? ਇੱਕ ਸੌ ਅੱਸੀ ਚੋਂ ਘਟਾ ਦਿਓ ਪਝੱਤਰ ਨੂੰ, ਕਿੰਨਾ ਆ ਗਿਆ? ਇੱਕ ਸੌ ਪੰਜ। ਤਾਂ ਆਪਾਂ ਆਪਸ਼ਨ ਲਾਉਣੀ ਆਪਸ਼ਨ ਸੀ। ਨੈਕਸਟ ਦੇਖੋ, ਇੱਕ ਤ੍ਰਿਭੁਜ ਦੇ ਦੋ ਕੀ ਹੋ ਸਕਦੇ ਨੇ? ਇਹ ਟ੍ਰਾਇੰਗਲ ਹੈਜ਼ ਟੂ। ਕੋਈ ਵੀ ਟ੍ਰਾਇੰਗਲ ਬਣਾ ਦਿਓ, ਇਦਾਂ ਦੀ ਬਣਾ ਦਿਓ, ਇਦਾਂ ਦੀ ਬਣਾ ਦਿਓ ਜਾਂ ਇਦਾਂ ਦੀ ਬਣਾ ਦਿਓ, ਤਿੰਨ ਹੀ ਟਾਈਪਸ ਹੁੰਦੀਆਂ ਨੇ। ਇਹ ਨੱਬੇ ਦੇ ਕੋਣ ਵਾਲੀ ਹੈ, ਇਹ ਉਹ ਨੇ ਜਿਹ 'ਚ ਤਿੰਨੇ ਨਿਊਨ ਨੇ, ਦੋ ਨਿਊਨ ਨੇ, ਇੱਕ ਕੀ ਹੈ? ਅਧਿਕ ਹੈ। ਤੇ ਇੱਕ ਤਿਕੋਣ ਦੇ ਵਿੱਚ ਦੋ ਕੀ ਹੋ ਸਕਦੇ ਨੇ? ਅਕਿਊਟ ਐਂਗਲ, ਨਿਊਨ ਕੋਣ, ਯਾਨੀ ਕਿ ਆਪਸ਼ਨ ਬੀ। ਦੇਖੋ, ਇਹਦੇ 'ਚ ਤਿੰਨੋਂ ਹੀ ਨਿਊਨ ਨੇ, ਇਹ 'ਚ ਦੋ ਨਿਊਨ ਨੇ, ਇਹਦੇ ਵਿੱਚ ਵੀ ਦੋ ਨਿਊਨ ਨੇ। ਤੇ ਇੱਕ ਤਿਕੋਣ ਦੇ ਵਿੱਚ ਦੋ ਨਿਊਨ ਕੋਣ ਹੋ ਸਕਦੇ ਨੇ, ਦੋ ਸਮਕੋਣ ਜਾਂ ਦੋ ਅਧਿਕ ਕੋਣ ਨਹੀਂ ਹੋ ਸਕਦੇ। ਅਗਲਾ ਸਵਾਲ ਹੈ, ਦੋ ਬਟੇ ਘਟਾਓ ਪੰਜ, ਅੱਗੇ ਮਾਈਨਸ ਪੰਜ ਪੁਆਇੰਟ ਦੋ। ਮਾਈਨਸ ਨਾਲ ਮਾਈਨਸ ਘਟ ਗਈ, ਦੋ ਨਾਲ ਦੋ ਘਟ ਗਿਆ, ਪੰਜ ਨਾਲ ਪੰਜ ਘਟ ਗਿਆ, ਕੀ ਬਚ ਗਿਆ? ਇੱਕ, ਯਾਨੀ ਕਿ option A. Coefficient of x ਲਿਖਿਆ ਕਿਹਦੇ ਚ? ਆ ਰਕਮ ਦੇ ਵਿੱਚ x ਦਾ ਗੁਣਾਂਕ ਕਿੰਨਾ? ਆਪਾਂ ਸਿਰਫ x ਵੱਲ ਧਿਆਨ ਦਿਓ, x ਮੂਹਰੇ ਕੀ ਲੱਗਿਆ? ਮਾਈਨਸ। ਕੁਝ ਨਹੀਂ ਲੱਗਿਆ ਤਾਂ ਇੱਕ ਆਪਦੇ ਕੋਲ ਲਾ ਦੇਣਾ, ਤਾਂ ਗੁਣਾਂਕ ਕਿੰਨਾ ਹੋ ਗਿਆ? ਮਾਈਨਸ ਇੱਕ, ਯਾਨੀ ਕਿ ਆਪਸ਼ਨ ਬੀ। ਹੇਠਾਂ ਦਿੱਤੇ ਚਿੱਤਰ ਵਿੱਚ ਕਿਸੇ ਚਿੱਤਰ ਦਾ ਘੁੰਮਣ ਕੋਣ, ਮਤਲਬ ਹੇਠਾਂ ਜਿਹੜੇ ਕੋਣ ਦਿੱਤੇ ਨੇ, ਚਿੱਤਰ ਨਹੀਂ ਲਿਖਿਆ, ਕੋਣ ਵਿੱਚ ਘੁੰਮਣ ਕੋਣ ਨਹੀਂ ਹੋ ਸਕਦਾ। ਘੁੰਮਣ ਕੋਣ ਦਾ ਮਤਲਬ ਰੋਟੇਸ਼ਨ, ਐਂਗਲ ਆਫ ਰੋਟੇਸ਼ਨ। ਤਾਂ ਐਂਗਲ ਆਫ ਰੋਟੇਸ਼ਨ ਤੁਹਾਨੂੰ ਪਤਾ ਵੀ ਐਦਾਂ ਹੀ ਬਣਨੀ ਹੈ, ਤੇ ਕਿੰਨਾ ਐਂਗਲ ਚਾਹੀਦਾ? ਤਿੰਨ ਸੌ ਸੱਠ। ਨੱਬੇ ਨੱਬੇ ਚਾਰ ਵਾਰੀ ਕਰ ਲਈਏ ਤਾਂ ਵੀ ਤਿੰਨ ਸੌ ਸੱਠ ਹੋ ਜਾਂਦਾ, ਦੋ ਵਾਰੀ ਕਰੇ ਤੇ ਤਿੰਨ ਵਾਰੀ ਕਰੇ ਤੇ ਆ ਚਾਰ ਵਾਰੀ ਕਰੇ ਤੇ। ਲੇਕਿਨ ਸੱਤਰ ਨੂੰ ਜਿੰਨੇ ਮਰਜ਼ੀ ਵਾਰੀ ਕਰ ਲਓ, ਤਿੰਨ ਸੌ ਸੱਠ ਨਹੀਂ ਬਣ ਸਕਦਾ। ਤਾਂ ਆਨਸਰ ਲਿਖਣਾ ਹੈ ਸੀ, ਸਤਾਰਾਂ ਡਿਗਰੀ।
ਏਰੀਆ ਆਫ ਰੈਕਟੈਂਗਲ ਪੁੱਛਿਆ, ਕੁਝ ਵੀ ਨਹੀਂ ਹੈ, ਲੰਬਾਈ ਚੌੜਾਈ ਦੇ ਰੱਖੀ ਹੈ। ਬਾਰਾਂ ਗੁਣਾ ਦਸ ਕਿੰਨਾ ਹੁੰਦਾ? ਇੱਕ ਸੌ ਵੀਹ। ਬਾਰਾਂ ਦਾ ਇੱਕ ਸੌ ਵੀਹ, ਜਾਣੀ ਕਿ ਆਪਸ਼ਨ ਬੀ। ਕਈ ਬੱਚਿਆਂ ਆਪਣੇ ਤੋਂ ਪੀਡੀਐਫ ਮੰਗਣਗੇ ਵੀ ਸਰ ਇਹਦੀ ਪੀਡੀਐਫ ਦੇ ਦਿਓ, ਕਿਉਂਕਿ ਪੇਪਰ ਹੋ ਸਕਦਾ ਤੁਹਾਡੇ ਕੋਲ ਨਾ ਹੋਵੇ, ਤਾਂ ਆਪਾਂ ਬੇਟਾ ਇਸੇ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗੇ। ਜਦੋਂ ਵੀਡੀਓ ਚੱਲਦੀ ਹੁੰਦੀ ਹੈ, ਨੀਚੇ ਇੱਕ ਲਾਈਨਾਂ ਜਿਹੀ ਲਿਖੀਆਂ ਹੁੰਦੀਆਂ ਨੇ, ਉਹ ਡਿਸਕ੍ਰਿਪਸ਼ਨ ਬਾਕਸ ਹੁੰਦਾ। ਜੇ ਕਿਸੇ ਨੂੰ ਨਹੀਂ ਪਤਾ, ਉਹਦੇ 'ਚ ਇੱਕ ਲਿੰਕ ਹੋਊਗਾ, ਜੇ ਤੁਸੀਂ ਲਿੰਕ ਨੂੰ ਖੋਲੋਗੇ ਤਾਂ ਆਪਣੇ ਆਪ ਹੀ ਤੁਹਾਡੇ ਕੋਲ ਪੀਡੀਐਫ ਆ ਜੂਗੀ। ਪੰਜ ਬਟੇ ਅੱਠ ਦੀ ਪਾਵਰ ਜ਼ੀਰੋ। ਕਿਸੇ ਵੀ ਰਕਮ ਦੀ ਪਾਵਰ ਜ਼ੀਰੋ ਹੋਵੇ, ਸਭ ਦਾ ਮੁੱਲ ਕਿੰਨਾ ਹੁੰਦਾ? ਇੱਕ। ਤੇ ਇੱਥੇ ਵੀ ਆਨਸਰ ਕਿੰਨਾ ਗਾ? ਇੱਕ। ਅੱਗੇ ਪੰਜ ਦੀ ਪਾਵਰ ਦੋ ਦੀ ਪਾਵਰ ਤਿੰਨ। ਦੇਖੋ, ਪਾਵਰਾਂ ਦੀਆਂ ਪਾਵਰਾਂ ਆਪਸ ਵਿੱਚ ਕੀ ਹੋ ਜਾਂਦੀਆਂ ਨੇ? ਮਲਟੀਪਲਾਈ। ਤਾਂ ਪੰਜ ਦੀ ਪਾਵਰ ਕਿੰਨੀ ਬਣ ਗਈ? ਦੋ ਗੁਣਾ ਤਿੰਨ। ਪੰਜ ਦੀ ਪਾਵਰ ਕਿੰਨੀ ਹੋ ਗਈ? ਛੇ। ਦੋ ਤੀਏ ਛੇ। ਮਤਲਬ ਕੀ ਸੀ? ਪੰਜ ਦੀ ਪਾਵਰ ਦੋ ਦਾ ਮਤਲਬ ਪੰਜ ਗੁਣਾ ਪੰਜ ਦੋ ਵਾਰੀ, ਉੱਪਰ ਰਹਿ ਗਿਆ ਤੀਆ। ਹੁਣ ਪੰਜ ਗੁਣਾ ਪੰਜ ਤਿੰਨ ਵਾਰੀ ਲਿਖਾਂਗੇ ਤਾਂ ਪੰਜ ਕਿੰਨੇ ਬਣ ਗਏ? ਛੇ ਹੀ ਬਣ ਗਏ। ਤਾਂ ਪੰਜ ਛੇ ਦਾ ਮਤਲਬ ਕਿ ਪੰਜ ਦੀ ਪਾਵਰ ਛੇ। Probability of an impossible event, ਜਿਹੜੀ ਹੋ ਨਹੀਂ ਸਕਦੀ, ਅਸੰਭਵ ਘਟਨਾ। ਅਸੰਭਵ ਘਟਨਾ ਦੀ ਸੰਭਾਵਨਾ ਹੁੰਦੀ ਹੈ ਜ਼ੀਰੋ। ਜੇ ਇੱਥੇ ਸ਼ਬਦ ਹੁੰਦਾ ਸੰਭਵ ਤਾਂ ਆਪਾਂ ਕੀ ਲਿਖ ਦਿੰਦੇ? ਇੱਕ। ਸੰਭਵ ਮਤਲਬ ਜਿਹੜੀ ਹੋਣੀ ਹੋਣੀ ਹੈ, ਪੱਕੀ ਘਟਨਾ ਗੀ। ਸੰਭਵ ਦੀ ਜਗ੍ਹਾ ਤੇ ਵੀ ਤੁਹਾਨੂੰ ਸ਼ਬਦ ਲਿਖਿਆ ਮਿਲੂਗਾ ਪੱਕੀ ਘਟਨਾ, ਤਾਂ ਉਦੋਂ ਆਪਾਂ ਇੱਕ ਲਿਖਾਂਗੇ। ਕਈ ਬੱਚੇ ਕਹਿੰਦੇ, ਸਰ ਘਟਾਓ ਇੱਕ ਕਿਉਂ ਨਹੀਂ ਆ ਸਕਦੀ? ਕਿਉਂਕਿ ਕਿਸੇ ਵੀ ਘਟਨਾ ਦੀ ਸੰਭਾਵਨਾ ਇੱਕ ਤੇ ਜ਼ੀਰੋ ਦੇ ਵਿਚਕਾਰ ਹੁੰਦੀ ਹੈ। ਜ਼ੀਰੋ ਕਦੋਂ ਹੋ ਜਾਂਦੀ ਹੈ? ਜਦੋਂ ਜਮੇ ਇੰਪੋਸੀਬਲ ਹੈ। ਇੱਕ ਕਦੋਂ ਹੋ ਜਾਂਦੀ ਹੈ? ਜਦੋਂ ਜਮਾ ਪੱਕੀ ਹੈ, ਹੋਣੀ ਹੋਣੀ ਹੈ, ਫਿਰ ਇੱਕ ਹੈ। ਸੱਤ ਐਕਸ ਜੋੜ ਚਾਰ ਬਰਾਬਰ ਹੈ ਉਨਤਾਲੀ, ਤਾਂ ਸੱਤ ਐਕਸ ਬਰਾਬਰ ਕਿੰਨਾ ਹੋ ਗਿਆ? ਉਨਤਾਲੀ ਘਟਾਓ ਚਾਰ, ਕਿੰਨਾ ਹੋ ਗਿਆ? ਪੈਂਤੀ। ਤਾਂ x ਦਾ ਮੁੱਲ ਕਿੰਨਾ ਹੋ ਗਿਆ? ਪੈਂਤੀ ਬਟੇ ਸੱਤ ਬਰਾਬਰ ਹੈ ਪੰਜ। ਤਾਂ x ਦੀ ਵੈਲਿਊ ਕਿੰਨੀ ਹੋ ਗਈ? ਆਪਸ਼ਨ ਸੀ ਪੰਜ। ਆਪਸ਼ਨ ਸੀ ਪੰਜ। ਤਿੰਨ ਵਾਰੀ A ਆਣੇ, ਧਿਆਨ, ਇੱਕ ਦੋ ਤਿੰਨ ਗੁਣਾ ਇੱਕ ਦੋ ਤਿੰਨ, ਤਿੰਨ ਹੀ B ਆਣੇ, ਤਾਂ A ਤੇ B ਦੋਨੇ ਤਿੰਨ ਤਿੰਨ ਵਾਰੀ ਹੈ, ਤੇ ਮੈਂ ਇਕੱਠਾ ਵੀ ਲਿਖ ਸਕਦਾ A B ਦੀ ਤਿੰਨ। ਤਾਂ ਉਹਦੇ ਮੁਤਾਬਕ ਆਪਸ਼ਨ ਕੀ ਆ ਗਈ? Option C.
ਸਮਝ ਲੱਗ ਗਿਆ ਬੇਟਾ? ਜੇ ਬਾਈ ਚਾਂਸ ਤੁਹਾਨੂੰ ਰਕਮ ਦੇ ਵਿੱਚ A ਦੀ ਤਿੰਨ, B ਦੀ ਤਿੰਨ ਹੁੰਦਾ ਤਾਂ ਆਪਾਂ ਇਹ ਵੀ ਲਿਖ ਸਕਦੇ ਸੀ। ਦੋਨੋਂ ਸੇਮ ਹੀ ਗੱਲ ਹੈ, ਇੱਕੋ ਹੀ ਗੱਲ ਹੈ, ਚਾਹੇ ਇਹ ਲਿਖ ਦਿਓ ਚਾਹੇ ਇਹ ਲਿਖ ਦਿਓ, ਪਰ ਇਹ ਵਾਲਾ ਆਪਸ਼ਨ 'ਚ ਹੈ ਹੀ ਨਹੀਂ, ਜਿਹੜਾ ਸੀ ਉਹ ਆਪਾਂ ਨੇ ਲਿਖਤਾ। ਜ਼ੀਰੋ ਪੁਆਇੰਟ ਜ਼ੀਰੋ ਪੱਚੀ ਨੂੰ ਐਕਸਪ੍ਰੈਸ ਕਰਨਾ ਪਰਸੈਂਟ ਦੇ ਵਿੱਚ। ਜ਼ੀਰੋ ਪੁਆਇੰਟ ਜ਼ੀਰੋ ਪੱਚੀ, ਜ਼ੀਰੋ ਪੁਆਇੰਟ ਜ਼ੀਰੋ ਪੱਚੀ ਦਾ ਮਤਲਬ ਕੀ ਹੁੰਦਾ? ਪੱਚੀ ਬਟੇ ਹਜ਼ਾਰ। ਇੱਕ ਦੋ ਤਿੰਨ ਜ਼ੀਰੋ ਨਾਲ ਲੱਗੀਆਂ ਹੋਈਆਂ। ਹੁਣ ਮੈਨੇ ਨਾਲ ਕੀ ਲਾਉਣਾ? ਪਰਸੈਂਟ। ਪਰਸੈਂਟ ਲਾਉਣਾ ਤਾਂ ਗੁਣਾ ਕਿਆ ਨਾ ਕਰਨਾ ਪਊ? ਸੌ ਨਾਲ। ਦੋ ਜ਼ੀਰੋ ਦੋ ਜ਼ੀਰੋ ਕੱਢ ਕੇ ਕਿੰਨਾ ਬਚ ਗਿਆ? ਪੱਚੀ ਬਟੇ ਦਸ। ਪੱਚੀ ਬਟੇ ਦਸ ਦਾ ਮਤਲਬ ਦੋ ਪੁਆਇੰਟ ਪੰਜ ਪ੍ਰਤੀਸ਼ਤ, ਯਾਨੀ ਕਿ ਆਪਸ਼ਨ ਡੀ। ਕਈ ਬੱਚੇ ਪੁੱਛਦੇ ਨੇ, ਸਰ ਇਹ ਰੀਅਲ ਪੇਪਰ ਹੈ? ਬੇਟਾ, ਰੀਅਲ ਪੇਪਰ ਨਹੀਂ ਹੈ। ਰੀਅਲ ਪੇਪਰ ਆਪਾਂ ਉਹਨੂੰ ਕਹਿੰਦੇ ਆ ਜਿਹੜਾ ਤੁਹਾਡੇ ਟੀਚਰ ਪਾਉਣਗੇ, ਪੇਪਰ ਤੁਹਾਡੇ ਅਧਿਆਪਕ ਨੇ ਪਾਉਣਾ, ਪਰ ਇਹਨਾਂ ਪੇਪਰਾਂ ਦੇ ਵਿੱਚੋਂ ਹੀ ਪਾਉਣਗੇ ਜਿਹੜੇ ਜਿਵੇਂ ਆਪਾਂ ਦੋ ਤਿੰਨ ਵੀਡੀਓ ਆਪਾਂ ਪਾਤੀਆਂ। ਵਧੀਆ ਤਿਆਰੀ ਲਈ ਮਗਰਲੇ ਸਾਲਾਂ ਦੇ ਪੇਪਰ ਵੀ ਤੁਸੀਂ ਦੇਖ ਲਈਏ, ਦੋ ਹਜ਼ਾਰ ਬਾਈ ਤੇਈ ਚ ਹੋਏ ਵੇ ਪੇਪਰ ਨੇ, ਉਹ ਵੀ ਚੈਨਲ ਤੇ ਪਏ ਨੇ, ਇੱਕੀ ਬਾਈ ਵਾਲੇ ਵੀ ਪਏ ਨੇ, ਵੀਹ ਇੱਕੀ ਵਾਲੇ ਵੀ ਪਏ ਨੇ। ਤਿਆਰੀ ਵਧੀਆ ਹੋ ਜੂ ਤੁਹਾਡੀ। ਘਟਾਓ ਪੰਜ ਦੀ ਦੋ, ਘਟਾਓ ਇੱਕ ਦੀ ਇੱਕ। ਘਟਾਓ ਪੰਜ ਦੀ ਦੋ ਦਾ ਮਤਲਬ ਘਟਾਓ ਪੰਜ ਗੁਣਾ ਘਟਾਓ ਪੰਜ ਗੁਣਾ ਘਟਾਓ ਇੱਕ। ਹੁਣ ਘਟਾਵਾਂ ਕਿਆ ਨੇ? ਤਿੰਨ ਨੇ, ਤਾਂ ਘਟਾਓ ਲੱਗੂ, ਕਿਉਂਕਿ ਦੋ ਘਟਾਵਾਂ ਤਾਂ ਜੋੜ ਬਣ ਜਾਂਦੀਆਂ ਨੇ। ਲੇਕਿਨ ਆ ਫਿਰ ਫਿਰ ਬਚ ਗਈ ਜਿਹੜੀ ਇੱਕ ਵਾਲੀ ਪਈ ਸੀ, ਪੰਜ ਪੰਜ ਪੱਚੀ, ਤਾਂ ਆਨਸਰ ਕਿੰਨਾ ਆ ਗਿਆ? ਮਾਈਨਸ ਪੱਚੀ। ਕਿੰਨਾ ਆ ਗਿਆ ਆਨਸਰ? ਮਾਈਨਸ ਪੱਚੀ, ਆਪਸ਼ਨ ਬੀ। ਪਤਾ ਲੱਗ ਰਿਹਾ? ਇੱਕ ਬੇਲਣ ਦੇ ਕਿੰਨੇ ਫਲਕ ਹੁੰਦੇ ਨੇ? ਦੇਖੋ ਬੇਟਾ, ਥੋੜਾ ਜਿਹਾ ਕੰਟਰਾਡਿਕਟਰੀ ਕੁਐਸਚਨ ਹੈ। ਦੇਖੋ, ਬੇਲਣ ਇਦਾਂ ਨਾ ਹੁੰਦਾ ਸ਼ੇਪ, ਤਾਂ ਬੇਲਣ ਦੇ ਇੱਕ ਫੇਸ ਉੱਪਰਲਾ ਕਲੀਅਰ ਹੈ ਬਿਲਕੁਲ, ਇੱਕ ਦੋ ਨਿਚਲਾ ਫੇਸ ਵੀ ਹੈ। ਦੋ ਫੇਸ ਤਾਂ ਇਹਦੇ ਹੈਗੇ ਹੀ ਹੈਗੇ ਨੇ, ਤੇ ਕਿੱਦਾਂ ਦੇ ਫੇਸ ਨੇ? ਚੱਕਰ ਨੇ। ਤੀਜਾ ਫੇਸ ਕਈ ਅਧਿਆਪਕ ਇਹਨੂੰ ਕਹਿ ਜਾਂਦੇ ਜਿਹੜਾ ਕਰਵਡ ਸਰਫੇਸ ਏਰੀਆ। ਜਿਵੇਂ ਚਿੜੀਆਂ ਡੱਬਾ ਦੇਖੋਗੇ, ਜਿਹੜੀ ਬੈਡਮਿੰਟਨ ਵਾਲੇ ਬੱਚੇ ਖੇਡਦੇ ਨੇ, ਇੱਕ ਢੱਕਣ ਉੱਪਰ ਸਰਕਲ, ਇੱਕ ਢੱਕਣ ਨੀਚੇ, ਦੋ ਤਾਂ ਹੋ ਹੀ ਗਏ। ਤੀਜਾ ਕੀ ਹੋ ਗਿਆ? ਕਰਵਡ ਸਰਫੇਸ ਏਰੀਆ ਹੋ ਗਿਆ। ਤਾਂ ਆਮ ਤੌਰ ਤੇ ਆਪਾਂ ਇਹਦਾ ਆਨਸਰ ਤਿੰਨ ਦੇਵਾਂਗੇ, ਪਰ ਜੇ ਕੋਈ ਬੱਚਾ ਬਾਈ ਚਾਂਸ ਦੋ ਵੀ ਲਿਖਿਆ ਹੁੰਦਾ ਤਾਂ ਉਹ ਵੀ ਠੀਕ ਹੈ, ਗਲਤ ਨਹੀਂ ਹੈ, ਕਿਉਂਕਿ ਸੈਵਨਥ ਕਲਾਸ ਹੈ, ਐਡੀ ਦਿੱਕਤ ਨਹੀਂ। ਤਾਂ ਜ਼ਿਆਦਾ ਠੀਕ ਤਿੰਨ ਹੈ, ਕਿਉਂਕਿ ਦੋ ਤਾਂ ਆਪਣੇ ਚੱਕਰਾਕਾਰ ਫੇਸ ਹੋ ਗਏ, ਇੱਕ ਆਪਣਾ ਕੀ ਹੋ ਗਿਆ? ਕਰਵਡ, ਜਿਹਦੇ 'ਚ ਕਰਵ ਬਣੀ ਵੀ ਹੈ, ਗੁਲਾਈ ਬਣੀ ਵੀ ਹੈ, ਇਹਨੂੰ ਵੀ ਫੇਸ ਹੀ ਕਹਿ ਦਿੰਦੇ ਨੇ।
ਘਟਾਓ ਸੱਤ ਨੂੰ ਵੰਡਣਾ ਹੈ, ਘਟਾਓ ਸੱਤ ਨਾਲ। ਜਦੋਂ ਸੇਮ ਰਕਮ ਨੂੰ ਸੇਮ ਰਕਮ ਨਾਲ ਵੰਡਾਂਗੇ ਤਾਂ ਆਨਸਰ ਕਿੰਨਾ ਆਊਗਾ? ਇੱਕ। ਕਲੀਅਰ? ਨੈਕਸਟ ਦੇਖੋ, ਇਕੁਇਵਲੈਂਟ ਫ੍ਰੈਕਸ਼ਨ ਤਿੰਨ ਬਟੇ ਪੰਜ ਦੀ ਤੁੱਲ ਭਿੰਨ। ਤਿੰਨ ਬਟੇ ਪੰਜ ਦੇ ਬਰਾਬਰ ਕੀ ਹੈ? ਦੁੱਗਣਾ ਕਰ ਦਿਓ, ਛੇ ਬਟੇ ਦਸ, ਤੁਹਾਡਾ ਆਨਸਰ ਆ ਗਿਆ। ਬੱਚਾ ਕਹਿੰਦਾ ਮੈਂ ਨਹੀਂ ਲਿਖਣਾ, ਮੈਂ ਤਿੱਗਣਾ ਕਰੂੰਗਾ, ਨੌ ਬਟੇ ਪੰਦਰਾਂ, ਇਹ ਵੀ ਤੁਹਾਡਾ ਆਨਸਰ ਹੈ। ਬਾਰਾਂ ਬਟੇ ਵੀਹ ਵੀ ਤੁਹਾਡਾ ਆਨਸਰ ਹੈ। ਤਾਂ ਆਪਾਂ ਨੂੰ ਇੱਕੋ ਹੀ ਆਨਸਰ ਪੁੱਛਿਆ, ਆਪਾਂ ਲਿਖਤਾ ਛੇ ਬਟੇ ਦਸ। If two angles are complementary, then sum of their measure is। ਜੇ ਦੋ ਕੋਣ ਪੂਰਕ ਨੇ, ਪੂਰਕ ਦਾ ਮਤਲਬ ਆ x ਹੈ, ਤਾਂ ਕਿੰਨਾ ਹੋਊਗਾ? ਨੱਬੇ ਘਟਾਓ x, ਤੇ ਪੂਰਕ ਕੋਣਾਂ ਜੋੜ ਕਿੰਨਾ ਹੁੰਦਾ? ਨੱਬੇ। ਪੂਰਕ ਕੋਣ ਦਾ ਮਤਲਬ ਨੱਬੇ ਡਿਗਰੀ, ਤੇ ਜੇ ਸੰਪੂਰਕ ਹੁੰਦਾ ਫਿਰ ਆ ਜਾਂਦਾ ਇੱਕ ਸੌ ਅੱਸੀ। ਧਿਆਨ ਰੱਖਣਾ। ਇੱਕ ਤਿਕੋਣ A B C ਹੈ, ਇੱਕ ਕੋਣ ਚਾਲੀ ਦਾ, ਦੂਜਾ ਕੋਣ ਪਚਵੰਜਾ ਦਾ, A B C, ਤਾਂ ਕਹਿੰਦੇ ਤੀਜਾ ਕੋਣ ਕਿੰਨੇ ਦਾ ਹੋਊਗਾ? ਤੇ ਸਭ ਨੂੰ ਪਤਾ ਇੱਕ ਸੌ ਅੱਸੀ ਦੇ ਵਿੱਚੋਂ ਦੋਨੇ ਕੋਣਾਂ ਨੂੰ ਘਟਾ ਦਿਓ, ਕੋਈ ਤਿੰਨੇ ਕੋਣ ਤਾਂ ਇੱਕ ਸੌ ਅੱਸੀ ਹੁੰਦੇ ਨੇ, ਇੱਕ ਸੌ ਅੱਸੀ ਦੇ ਵਿੱਚੋਂ ਕਿੰਨੇ ਘਟਾ ਦਿਓ? ਪਚਾਨਵੇਂ, ਤਾਂ ਪਿੱਛੇ ਕਿੰਨਾ ਬਚ ਗਿਆ? ਪਚਾਸੀ ਡਿਗਰੀ। ਤਾਂ ਪਚਾਸੀ ਡਿਗਰੀ ਤੁਹਾਡਾ ਕੀ ਹੋਊਗਾ? ਆਨਸਰ ਹੋਊਗਾ। ਚਲਿਏ ਅੱਗੇ। ਤਿੰਨ ਬਟੇ ਚਾਰ ਬਾਰਾਂ, ਇੱਥੇ ਕਹਿੰਦੇ ਕਿੰਨਾ ਹੋਊਗਾ? ਪੰਜਵੇਂ ਸਵਾਲ ਦੀ ਗੱਲ ਕਰ ਰਿਹਾ ਮੈਂ, ਤਾਂ ਧਿਆਨ ਨਾਲ ਦੇਖੋ, ਚਾਰ ਤੀਏ ਬਾਰਾਂ, ਤਾਂ ਉੱਪਰ ਵੀ ਤਿੰਨ ਨਾਲ ਗੁਣਾ ਕਰ ਦਿਓ, ਤੀਓ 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 ਨੌ, ਤਾਂ ਉਰੇ ਕਿੰਨਾ ਆ ਗਿਆ? ਨੌ। ਕਲੀਅਰ? ਤੀਓ ਤੀਓ ਨੌ, ਚਾਰ ਤੀਏ ਬਾਰਾਂ। An expression with only one term, ਇੱਕੋ ਹੀ ਰਕਮ ਹੈ, ਜਿਵੇਂ ਮੰਨ ਲਓ x, ਦੋ x, ਕੁਛ ਵੀ, ਤਾਂ ਇਹਨੂੰ ਆਪਾਂ ਬੋਲਦੇ ਹਾਂ ਮੋਨੋਨੋਮੀਅਲ। ਮੋਨੋਨੋਮੀਅਲ ਪੰਜਾਬੀ ਚ ਕਹਿ ਜਾਂਦੇ ਨੇ ਇੱਕ ਪਦੀ। ਇੱਕ ਪਦੀ ਜਿਹ 'ਚ ਪਦ ਹੀ ਇੱਕ ਹੈ, ਇੱਕੋ ਹੀ ਰਕਮ ਹੈ, ਇੱਕ ਪਦੀ। ਚੌਦਾਂ ਸੈਂਟੀਮੀਟਰ ਅਰਧ ਵਿਆਸ, ਅਰਧ ਵਿਆਸ ਤੋਂ ਭਾਵ ਆਰ, ਚੱਕਰ ਦਾ ਘੇਰਾ ਕਿੰਨਾ ਹੋਊ? Circumference of a circle with radius fourteen। ਚੱਕਰ ਦਾ ਘੇਰਾ ਬੇਟਾ ਹੁੰਦਾ ਦੋ ਪਾਈ ਆਰ। ਮੈਥ ਮੇਲਿਆਂ 'ਚ ਤੁਸੀਂ ਬੋਲੀਆਂ ਵੀ ਕੀਤੀਆਂ ਨਾ, ਚੱਕਰ ਦਾ ਘੇਰਾ ਦੋ ਪਾਈ ਆਰ, ਤਾਂ ਦੋ ਪਾਈ ਦਾ ਮੁੱਲ ਹੁੰਦਾ ਬਾਈ ਬਟੇ ਸੱਤ, ਆਰ ਕਿੰਨਾ? ਚੌਦਾਂ।
ਸੱਤ ਏਕਮ ਸੱਤ, ਸੱਤ ਦੂਣੀ ਚੌਦਾਂ। ਤਾਂ ਜੋ ਗੁਣਾ ਕਰਾਂਗੇ, ਦੋ ਗੁਣਾ ਦੋ ਚਾਰ, ਚਾਰ ਗੁਣਾ ਬਾਈ ਕਿੰਨਾ ਆ ਗਿਆ? ਅਠਾਸੀ। ਤਾਂ ਖਾਲੀ ਥਾਂ ਦੇ ਵਿੱਚ ਤੁਸੀਂ ਕਿੰਨਾ ਭਰ ਦੇਣਾ ਹੈ? ਅਠਾਸੀ। ਅਠਾਸੀ ਸੈਂਟੀਮੀਟਰ ਦੀ ਦੋ ਨਾਲ ਲਿਖ ਦਿਓ, ਅਠਾਸੀ ਸੈਂਟੀਮੀਟਰ ਦੀ ਦੋ। ਅੱਗੇ ਅੱਗੇ ਆਪਣੇ ਸਹੀ ਗਲਤ, ਟਰੂ ਫਾਲਸ। ਦੋ ਸੰਪੂਰਨ ਸੰਖਿਆਵਾਂ ਦਾ ਜੋੜ ਵੀ ਇੱਕ ਸੰਪੂਰਨ ਸੰਖਿਆ ਹੁੰਦਾ। ਦੇਖੋ ਬੇਟਾ, ਜੇ ਦੋ ਇੰਟੀਜਰ ਦਾ ਜੋੜ ਕਰਾਂਗੇ ਤਾਂ ਉਹਦਾ ਜੋੜ ਵੀ ਤੁਹਾਡਾ ਇੰਟੀਜਰ ਹੀ ਹੋਵੇਗਾ। ਤਾਂ ਕਥਨ ਕੀ ਹੈ? ਬਿਲਕੁਲ ਟਰੂ ਹੈ। ਇੱਕ ਪੁਆਇੰਟ ਪੱਚੀ ਗੁਣਾ ਦਸ, ਜਦੋਂ ਦਸ ਨਾਲ ਗੁਣਾ ਕਰਾਂਗੇ ਤਾਂ ਪੁਆਇੰਟ ਇੱਕ ਰਾਈਟ ਨੂੰ ਚਲਾ ਜਾਂਦਾ, ਬਾਰਾਂ ਪੁਆਇੰਟ ਪੰਜ। ਤਾਂ ਸੈਕੰਡ ਕਥਨ ਵੀ ਤੁਹਾਡਾ ਕੀ ਹੈ? ਟਰੂ ਹੈ। ਤੀਜਾ ਪੁੱਛਿਆ ਇਹਨਾਂ ਨੇ, ਪਚਵੰਜਾ ਤੇ ਇੱਕ ਸੌ ਪੰਦਰਾਂ ਸੰਪੂਰਕ ਕੋਣਾਂ ਦਾ ਜੋੜਾ ਹੈ। ਧਿਆਨ ਨਾਲ ਦੇਖੋ, ਪਚਵੰਜਾ, ਮੈਂ ਹੁਣੀ ਬੋਲਿਆ ਸੀ ਨਾ, ਸੰਪੂਰਕ ਕੋਣ ਕਦੋਂ ਹੁੰਦੇ ਨੇ? ਜਦੋਂ ਜੋੜ ਦੋਨਾਂ ਦਾ ਬਣ ਜੇ ਇੱਕ ਸੌ ਅੱਸੀ। ਲੇਕਿਨ ਇੱਥੇ ਮੈਂ ਜੋੜਿਆ, ਜੋੜ ਕਿੰਨਾ ਬਣਦਾ? ਇੱਕ ਸੌ ਸੱਤਰ। ਤਾਂ ਇਹ ਸਹੀ ਨਹੀਂ ਹੈਗਾ, ਕੀ ਹੈ? ਗਲਤ ਹੈ। ਕੀ ਹੈ? ਫਾਲਸ। ਪਹਿਲੇ ਦੋਨੋਂ ਟਰੂ ਸੀ, ਤੀਜਾ ਕੀ ਹੋ ਗਿਆ? ਫਾਲਸ। ਇੱਕ ਤ੍ਰਿਭੁਜ ਸੰਭਵ ਨਹੀਂ ਹੈ ਜੇ ਇਹਦੀਆਂ ਭੁਜਾਵਾਂ ਦੀ ਲੰਬਾਈ ਛੇ, ਚਾਰ ਤੇ ਦਸ ਹੋਵੇ। ਸੰਭਵ ਨਹੀਂ ਹੈ, ਨਾਟ ਪੋਸੀਬਲ। ਛੇ, ਚਾਰ, ਛੋਟੀਆਂ ਭੁਜਾਵਾਂ ਨੂੰ ਜੋੜ ਕੇ ਦੇਖੋ ਕਿੰਨਾ ਬਣਦਾ ਹੈ? ਦਸ। ਜੇ ਛੋਟੀਆਂ ਭੁਜਾਵਾਂ ਦਾ ਜੋੜ ਵੱਡੀ ਭੁਜਾ ਤੋਂ ਵੱਡਾ ਨਾ ਹੋਵੇ ਤਾਂ ਤਿਕੋਣ ਨਹੀਂ ਬਣ ਸਕਦੀ। ਮਤਲਬ ਛੇ ਤੇ ਚਾਰ ਦਸ ਹੈ, ਇੱਧਰ ਜੇ ਨੌਂ ਹੁੰਦਾ ਫਿਰ ਬਣ ਜਾਂਦੀ, ਲੇਕਿਨ ਇੱਧਰ ਕੀ ਆ ਗਿਆ? ਦਸ। ਵੱਡੀ ਭੁਜਾ ਕਿੰਨੀ ਹੈ? ਦਸ। ਉੱਪਰ ਧਿਆਨ ਨਾਲ ਦੇਖੋ ਜਿੱਥੇ ਮੈਂਨੇ ਐਰੋ ਲਾਇਆ ਹੈਗਾ। ਤਾਂ ਇਹ ਤਿਕੋਣ ਸੰਭਵ ਨਹੀਂ ਹੈ। ਇਹਨਾਂ ਨੇ ਵੀ ਇਦਾਂ ਹੀ ਲਿਖਿਆ, ਤਾਂ ਆਪਾਂ ਕਥਨ ਕੀ ਲਿਖਾਂਗੇ? ਟਰੂ। ਤਾਂ ਪਹਿਲਾ ਦੋਨੋਂ ਟਰੂ ਨੇ, ਤੀਜਾ ਫਾਲਸ ਹੈ, ਚੌਥਾ ਟਰੂ ਹੈ। ਪੰਜਵਾਂ ਕਹਿੰਦੇ ਜ਼ੀਰੋ ਛੋਟਾ ਗਾ ਘਟਾਓ ਵਾਲੀ ਰਕਮ ਤੋਂ। ਇਹ ਆਪਾਂ ਨੂੰ ਵੀ ਪਤਾ ਵੀ ਘਟਾਓ ਵਾਲੀ ਰਕਮ ਛੋਟੀ ਹੁੰਦੀ ਹੈ ਜ਼ੀਰੋ ਨਾਲੋਂ, ਤੇ ਇਹ ਕਥਨ ਕੀ ਹੋ ਗਿਆ ਆਪਣਾ? ਫਾਲਸ। ਜ਼ੀਰੋ ਵੱਡੀ ਲਿਖਣੀ ਸੀ ਘਟਾਓ ਵਾਲੀ ਰਕਮ ਤੋਂ। ਕਿਉਂ? ਜਦੋਂ ਆਪਾਂ ਇੱਦਾਂ ਸੰਖਿਆ ਰੇਖਾ ਬਣਾਉਣੇ ਆ ਤਾਂ ਇੱਥੇ ਜ਼ੀਰੋ ਹੁੰਦੀ ਹੈ, ਇੱਧਰ ਨੂੰ ਘਟਾਓ ਵਾਲੀ ਰਕਮ ਆ। ਸਭ ਨੂੰ ਪਤਾ ਲੈਫਟ ਵਾਲੀ ਛੋਟੀ, ਰਾਈਟ ਵਾਲੀ ਵੱਡੀ ਹੁੰਦੀ ਹੈ। ਸੱਤ ਐਕਸ ਤੇ ਬਾਰਾਂ ਵਾਈ ਕਹਿੰਦੇ ਲਾਈਕ ਟਰਮਜ਼ ਨੇ। ਬੇਟਾ, ਲਾਈਕ ਉਦੋਂ ਹੁੰਦੇ ਨੇ ਜੋ ਦੋਨਾਂ ਪਾਸੇ, ਜਿਵੇਂ ਸੱਤ ਐਕਸ ਤੇ ਦੋ ਐਕਸ ਹੁੰਦਾ, ਫਿਰ ਆਪਾਂ ਲਾਈਕ ਲਿਖ ਦਿੰਦੇ। ਇਹਨਾਂ ਦੋਨਾਂ 'ਚ ਵੇਰੀਏਬਲ ਇੱਕ 'ਚ x ਹੈ ਵੇਰੀਏਬਲ, ਦੂਜੇ 'ਚ ਕੀ ਹੈ? Y। ਨਾਲ ਸੱਤ ਤੇ ਬਾਰਾਂ ਦਾ ਕੋਈ ਚੱਕਰ ਨਹੀਂ, ਇੱਥੇ x ਪਿਆ, ਉਰੇ ਕੀ ਲਿਖਿਆ? Y। ਤਾਂ ਲਾਈਕ ਨਹੀਂ ਹੈਗੀਆਂ, ਤਾਂ ਕਥਨ ਕੀ ਹੈ ਆਪਣਾ? ਫਾਲਸ ਹੈ, ਗਲਤ ਹੈ।
ਪੀ ਅੱਖਰ ਦੀ ਕੋਈ ਸਮਮਿਤੀ ਰੇਖਾ ਨਹੀਂ ਹੈ, ਲਾਈਨ ਆਫ ਸਿਮਟਰੀ। ਤੇ ਲਾਈਨ ਆਫ ਸਿਮਟਰੀ ਕਿਵੇਂ ਕਹਿਣਾ? ਜਿਵੇਂ A ਹੁੰਦੀ ਤਾਂ A ਦੀ ਆ ਕੀ ਬਣ ਗਈ ਆਪਣੀ ਲਾਈਨ ਆਫ ਸਿਮਟਰੀ, ਅੱਧਾ ਇੱਧਰਲੇ ਪਾਸੇ, ਅੱਧਾ ਹੀ ਇੱਧਰਲੇ ਪਾਸੇ। ਆ B ਹੈ, ਇਹਦੀ ਲਾਈਨ ਆਫ ਸਿਮਟਰੀ ਆ ਬਣ ਗਈ, ਅੱਧੀ B ਉੱਪਰ, ਅੱਧੀ B ਨੀਚੇ। ਲੇਕਿਨ P ਦੇ ਵਿੱਚ ਜੇ ਆਪਾਂ ਖਿੱਚਾਂਗੇ, ਇਦਾਂ ਨਹੀਂ ਹੋਣਾ, ਬਰਾਬਰ ਨਹੀਂ ਬਣ ਰਿਹਾ। ਜੇ P ਦੇ ਵਿੱਚ ਮੈਂ ਇਦਾਂ ਖਿੱਚ ਲੂੰ ਤਾਂ ਵੀ ਉੱਪਰ ਵਾਲਾ ਪਾਸਾ ਵੱਡਾ ਗਾ, ਨੀਚੇ ਵਾਲਾ ਪਾਸਾ ਛੋਟਾ। ਤਾਂ ਇਹ ਵੀ ਕਹਿੰਦੇ ਕੋਈ ਨਹੀਂ ਹੈਗੀ, ਤਾਂ ਆਪਣਾ ਕਥਨ ਕੀ ਹੋ ਗਿਆ? ਬਿਲਕੁਲ ਟਰੂ ਹੋ ਗਿਆ। ਤੇ ਜੇ ਕਹਿੰਦੇ ਵੀ ਹੈਗੀ ਹੈ, ਫਿਰ ਆਪਾਂ ਨੂੰ ਫਾਲਸ ਲਿਖਣਾ ਪੈਂਦਾ। ਇਹਨਾਂ ਨੇ ਵੀ ਲਿਖਿਆ ਨਹੀਂ ਹੈ, ਨੋ, ਤਾਂ ਕਥਨ ਕੀ ਹੈ? ਟਰੂ ਹੈ। ਤਾਂ ਆਪਾਂ ਦੱਸ ਦਿੰਦੇ ਦੁਬਾਰਾ, ਪਹਿਲਾ ਕਥਨ ਤੁਹਾਡਾ ਟਰੂ ਸੀ, ਦੂਜਾ ਵੀ ਟਰੂ ਹੈ, ਤੀਜਾ ਫਾਲਸ ਹੈ, ਚੌਥਾ ਟਰੂ ਸੀ, ਪੰਜਵਾਂ ਫਾਲਸ ਸੀ, ਛੇਵਾਂ ਫਾਲਸ ਹੈ, ਸੱਤਵਾਂ ਟਰੂ ਹੈ। ਠੀਕ ਹੈ, ਇਸ ਤੋਂ ਬਾਅਦ ਆਪਣੇ ਕੋਲੇ ਦੋ ਦੋ ਅੰਕਾਂ ਵਾਲੇ ਸਵਾਲ ਚੱਲ ਪਏ। ਉਹਦੇ ਲਈ ਤੁਹਾਨੂੰ ਆਖਿਆ ਸੀ ਵੀ ਸਬਸਕ੍ਰਾਈਬ ਕਰਕੇ ਰੱਖੋ ਤੇ ਵੇਟ ਕਰੋ ਕਿਹੜੇ ਪਾਰਟ ਦੀ? ਪਾਰਟ ਬੀ the. Thank you ਬੇਟਾ।